ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪਸ਼ਮੀਨੇ ਦੇ ਹੋਰ ਬਹੁਤ ਸੋਹਣੇ suit ਲੈ ਕੇ ਆਏ ਹਾਂ ਜੀ ਤੁਹਾਨੂੰ ਦਿਖਾਉਣ ਦੇ ਲਈ। ਇਹ ਪਹਿਲਾ suit ਹੈ ਜੀ, ਇਹ ਮਹਿੰਦੀ ਕਲਰ ਦੇ ਵਿੱਚ ਹੈ। ਪਹਿਲਾਂ ਵੀ ਆਪਾਂ ਪਿਸਤਾ ਕਲਰ ਦੇ ਵਿੱਚ ਇਹ suit ਰੈਡੀ ਕਰ ਚੁੱਕੇ ਹਾਂ ਜੀ। ਇਹ ਦੇਖੋ ਜੀ, ਇਹਦੇ ਉੱਪਰ ਪੂਰਾ ਮਸ਼ੀਨ ਵਰਕ ਹੋਇਆ ਜੀ suit ਦੇ ਉੱਪਰ। ਇਸ ਤਰੀਕੇ ਨਾਲ ਘੇਰੇ ਦੇ ਉੱਪਰ ਵਰਕ ਹੋਇਆ ਇਹਦੇ, ਬਹੁਤ ਹੀ ਸੋਹਣਾ ਵਰਕ ਹੋਇਆ ਘੇਰੇ ਦੇ ਉੱਪਰ ਜੀ। ਤੇ ਉੱਪਰ ਨੂੰ ਦੋ ਕਲੀਆਂ ਜਾ ਰਹੀਆਂ ਨੇ ਜੀ ਉੱਪਰ। ਤੇ ਇਹ ਵਰਕ ਇਹਦੇ ਨੈਕ ਦੇ ਉੱਪਰ ਹੋਇਆ ਜੀ। ਨੈਕ ਦੇ ਉੱਪਰ ਵੀ ਬਹੁਤ ਪਿਆਰਾ ਵਰਕ ਹੋਇਆ ਇਹਦੇ। ਪੂਰੇ suit ਦੇ ਉੱਪਰ ਵਰਕ ਹੋਇਆ ਜੀ ਇਸ ਤਰੀਕੇ ਨਾਲ। ਤੇ ਇਹ ਵਾਲਾ ਵਰਕ ਇਹਦੇ ਬਾਜੂ ਦੇ ਉੱਪਰ ਆਏਗਾ ਜੀ। ਬਾਜੂ ਦੇ ਉੱਪਰ ਵੀ ਬਹੁਤ ਸੋਹਣਾ ਵਰਕ ਹੋਇਆ। ਤੇ ਇੱਧਰ ਇਹਦੇ ਸਲਵਾਰ ਦੇ ਉੱਪਰ ਵਰਕ ਆਏਗਾ ਜੀ। ਸਟ੍ਰੇਟ ਸਲਵਾਰ ਬਣਾਈ ਹੈ। ਤੁਸੀਂ ਜਦੋਂ ਵੀ suit ਰੈਡੀ ਕਰਵਾਉਣਾ ਹੋਵੇ ਤਾਂ ਤੁਸੀਂ ਪਹਿਲਾਂ ਦੱਸਿਆ ਕਰੋ ਜੀ, ਤੁਸੀਂ ਸਟ੍ਰੇਟ ਸਲਵਾਰ ਬਣਾਉਣੀ ਹੈ ਜਾਂ ਸਿੰਪਲ ਬਣਾਉਣੀ ਹੈ। ਇਹ ਸਟ੍ਰੇਟ ਸਲਵਾਰ ਹੈ। ਸਟ੍ਰੇਟ ਸਲਵਾਰ ਦਾ ਪੌਂਚਾ ਇੱਕ ਦੇ ਉੱਪਰ ਦੂਜਾ ਨਿਕਲ ਜਾਂਦਾ ਜੀ। ਇਹ ਦੇਖੋ ਜੀ, ਇਹ ਸਲਵਾਰ ਦੇ ਪੌਂਚਿਆਂ ਦੇ ਉੱਪਰ ਵਰਕ ਹੈ ਜੀ। ਇਹ ਵਿਦਆਊਟ ਦੁਪੱਟਾ suit ਰੈਡੀ ਹੋਇਆ। ਤੁਸੀਂ ਦੁਪੱਟਾ ਰੈਡੀ ਕਰਵਾਉਣਾ ਹੋਵੇ ਤਾਂ ਕਰਵਾ ਸਕਦੇ ਹੋ ਜੀ। ਕਲਰ ਕਸਟਮਾਈਜ਼ ਹੁੰਦਾ, ਕਿਸੇ ਵੀ ਕਲਰ ਉੱਪਰ suit ਰੈਡੀ ਕਰਵਾ ਸਕਦੇ ਹੋ ਜੀ। ਤੁਸੀਂ ਜੇਕਰ suit ਕੋਈ ਵੀ ਪਸੰਦ ਹੋਵੇ ਤਾਂ ਤੁਸੀਂ ਉਸ ਦਾ ਸਕਰੀਨਸ਼ਾਟ ਲੈ ਕੇ ਸਾਡੇ WhatsApp number ਛੇ ਅੱਠ ਅੱਠ ਚਾਰ ਸੱਤ ਪੰਜ ਜ਼ੀਰੋ ਦੋ ਜ਼ੀਰੋ ਛੇ ਉੱਪਰ ਮੈਸੇਜ ਕਰ ਸਕਦੇ ਹੋ ਜੀ। ਇਹ ਅਗਲਾ suit ਹੈ ਜੀ। ਇਹ suit ਦੇ ਉੱਪਰ ਆਰੀ ਵਰਕ ਹੋਇਆ ਜੀ। ਇਹ ਇਹਦੇ ਫਰੰਟ ਘੇਰੇ ਦੇ ਉੱਪਰ ਵਰਕ ਆਏਗਾ ਜੀ, ਆਰੀ ਵਰਕ ਹੈ ਜੀ। ਤੇ ਇਹ ਇਹਦੀ ਬਾਜੂ ਦੇ ਉੱਪਰ ਵਰਕ ਆਏਗਾ ਜੀ। ਸੇਮ ਇਸੇ ਤਰੀਕੇ ਨਾਲ ਹੀ ਇਹਦੇ ਬੈਕ ਤੇ ਵੀ ਵਰਕ ਆਏਗਾ ਜੀ। ਇਹ ਬੈਕ ਪੱਲੇ ਤੇ ਆਏਗਾ, ਬੈਕ ਘੇਰੇ ਤੇ ਆਏਗਾ ਤੇ ਬਾਜੂ ਦਾ ਵਰਕ ਹੈ। ਤੇ ਇੱਧਰ ਸਟ੍ਰੇਟ ਸਲਵਾਰ ਹੈ ਜੀ ਇਹਨਾਂ ਦੀ, ਸਲਵਾਰ ਦੇ ਉੱਪਰ ਵਰਕ ਆਏਗਾ ਜੀ। ਸਾਰਾ ਹੀ ਆਰੀ ਵਰਕ ਹੈ ਜੀ ਇਹ। ਇਹ ਸਲਵਾਰ ਦਾ ਇੱਕ ਪੱਲਾ ਆਪਾਂ ਇਸ ਤਰਫ ਕੱਢਿਆ ਜੀ। ਇਹ ਵੀ ਸਟ੍ਰੇਟ ਸਲਵਾਰ ਦੇ ਉੱਪਰ ਵਰਕ ਆਏਗਾ ਜੀ। ਤੁਸੀਂ ਕਿਸੇ ਵੀ ਕਲਰ ਉੱਪਰ ਇਹਨਾਂ ਨੂੰ ਰੈਡੀ ਕਰਵਾ ਸਕਦੇ ਹੋ ਜੀ। ਇਹ ਪਿਓਰ ਪਸ਼ਮੀਨੇ ਦਾ ਸਟੱਫ ਹੈ ਜੀ। ਤੇ ਅਗਲਾ suit ਇਹ ਰੈੱਡ ਕਲਰ ਦੇ ਵਿੱਚ ਹੈ ਜੀ। ਇਹ ਵੀ ਪਸ਼ਮੀਨੇ ਦਾ ਤੇ ਇਹਦੇ ਉੱਪਰ ਵੀ ਆਰੀ ਵਰਕ ਹੋਇਆ ਜੀ। ਇਹਦੇ ਨੈਕ ਦੇ ਉੱਪਰ ਵਰਕ ਹੋਇਆ ਜੀ। ਸ਼ਰਟ ਦੇ ਉੱਪਰ ਹੋਰ ਕਿਤੇ ਵਰਕ ਨਹੀਂ ਹੈਗਾ, ਇਹਦੇ ਨੈਕ ਦੇ ਉੱਪਰ ਵਰਕ ਆਏਗਾ।
ਤੇ ਬਾਜੂ ਦੇ ਉੱਪਰ ਵਰਕ ਆਏਗਾ ਇਹਦੇ। ਆਰੀ ਦਾ ਵਰਕ ਹੈ ਜੀ, ਸਾਰਾ ਆਰੀ ਦਾ ਵਰਕ ਹੋਇਆ ਜੀ ਇਹਦੇ ਉੱਪਰ। ਇਹ ਬਾਜੂ ਦੇ ਉੱਪਰ ਵਰਕ ਆਏਗਾ ਤੇ ਇੱਧਰ ਇਹਦੇ ਸਲਵਾਰ ਦੇ ਪੌਂਚਿਆਂ ਦੇ ਉੱਪਰ ਵਰਕ ਆਏਗਾ ਜੀ। ਇਹ ਵੀ ਸਟ੍ਰੇਟ ਸਲਵਾਰ ਬਣੇਗੀ। ਇੱਕ ਸਲਵਾਰ ਦਾ ਪੌਂਚਾ ਇੱਧਰ ਬਣੇਗਾ ਤੇ ਇੱਕ ਦਾ ਪੌਂਚਾ ਸਲਵਾਰ ਦਾ ਇਸ ਤਰ੍ਹਾਂ ਬਣਾਇਆ ਗਿਆ ਜੀ, ਉੱਪਰ ਜਾ ਕੇ ਬਣਾਇਆ ਗਿਆ ਜੀ। ਇੱਕ ਸਲਵਾਰ ਦਾ ਪੌਂਚਾ ਇੱਧਰ ਨੂੰ ਬਣਾਇਆ ਗਿਆ ਜੀ। ਆਪਣੇ ਕੋਲ ਸਾਰੇ suit ਆਰਡਰ ਤੇ ਰੈਡੀ ਹੁੰਦੇ ਨੇ ਜੀ। ਤੁਸੀਂ ਕੋਈ ਵੀ suit ਪਸੰਦ ਹੋਵੇ ਤਾਂ ਤੁਸੀਂ ਆਰਡਰ ਕਰ ਸਕਦੇ ਹੋ ਜੀ। ਜੇਕਰ ਸਾਡੀ ਵੀਡੀਓ ਵਧੀਆ ਲੱਗੇ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। suit ਪਸੰਦ ਹੋਣ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਉੱਪਰ ਮੈਸੇਜ ਕਰ ਸਕਦੇ ਹੋ ਜੀ। ਓਕੇ ਜੀ, thank you.